ਆ ਕੀ ਹੈ? ਜ਼ੀਰਾ। ਜੀਰੇ ਦਾ ਸਾਰਿਆਂ ਨੂੰ ਪਤਾ ਵੀ ਜੀਰੇ ਦਾ ਕੀ ਬੈਨੀਫਿਟ ਹੈ। ਇਹ ਡਾਈਜੈਸ਼ਨ ਲਈ ਫਰੂਕੀ ਸਾਹਿਬ ਕਿਸੇ ਵਰਦਾਨ ਤੋਂ ਘੱਟ ਨਹੀਂ ਹੈਗਾ। ਬਟ ਇਹਦੀ ਵੈਲਿਊ ਤਾਂ ਨਹੀਂ ਪੈਂਦੀ ਪਈ ਵੀ ਕਿਚਨ 'ਚ ਸਾਡੀ ਆਮ ਪਿਆ। ਸੌਂਫ ਦੇ ਵਿੱਚ ਤੁਹਾਨੂੰ ਪਤਾ ਭੁੱਖ ਕੰਟਰੋਲ ਕਰਨ ਦਾ ਫਾਰਮੂਲਾ ਛੁਪਿਆ ਹੋਇਆ, ਪ੍ਰਮਾਤਮਾ ਨੇ ਪਾਇਆ। ਜੇ ਤੁਸੀਂ ਜੀਰੇ ਦੇ ਨਾਲ ਸੌਂਫ ਐਡ ਕਰ ਲੋਗੇ ਨਾ, ਤੁਹਾਨੂੰ ਜਿਹੜੀ ਬਾਰ-ਬਾਰ ਕ੍ਰੇਵਿੰਗ ਹੁੰਦੀ ਹੈ, ਭੁੱਖ ਲੱਗਦੀ ਹੈ, ਤੁਹਾਨੂੰ ਸ਼ੂਗਰ ਦੀਆਂ ਕ੍ਰੇਵਿੰਗਸ ਹੁੰਦੀਆਂ, ਤੁਹਾਨੂੰ ਕੁਝ ਖੱਟਾ ਚਟਪਟਾ ਚਾਹੀਦਾ ਖਾਣ ਨੂੰ, ਉਹ ਚੀਜ਼ਾਂ ਕ੍ਰੇਵਿੰਗਸ ਨੂੰ ਕੰਟਰੋਲ ਕਰਨ ਦੀ ਪਾਵਰ ਇਹ ਚੀਜ਼ ਦੇ ਵਿੱਚ ਹੈਗੀ ਹੈ। ਇਹ ਹੈਗੇ ਨੇ high in fiber, low in calories. ਇਹਨਾਂ ਦੇ ਵਿੱਚ ਫਾਈਬਰ ਦੀ ਜਿਹੜੀ ਮਾਤਰਾ ਬਹੁਤ ਜ਼ਿਆਦਾ ਤੇ ਕੈਲਰੀ ਕਾਊਂਟ ਇਹਨਾਂ ਦਾ ਹੈਗਾ ਬਹੁਤ ਘੱਟ। ਠੀਕ ਹੈ ਜੀ। ਤੇ ਇਹ ਜਦੋਂ ਇਹਦੇ ਨਾਲ ਮਿਲ ਜਾਂਦੇ ਨੇ, ਦਾਲਚੀਨੀ ਸਾਡੀ ਕਿਚਨ ਦੇ ਵਿੱਚ ਆਮ ਹੀ ਪਾਈ ਜਾਂਦੀ ਹੈ ਤੇ ਇਹਦੇ ਇੰਨੇ ਕੁ ਜ਼ਿਆਦਾ ਫਾਇਦੇ ਨੇ, ਜਿਹੜਾ ਇਨਸੂਲਿਨ ਰੈਜ਼ਿਸਟੈਂਸ ਹੈ, ਜਿਹਦੇ ਕਰਕੇ ਮੋਟਾਪਾ ਆਉਂਦਾ ਸ਼ੂਗਰ ਕਰਕੇ, ਸ਼ੂਗਰ ਨੂੰ ਕੰਟਰੋਲ ਕਰਨ ਦੀ ਸਮਰੱਥਾ ਰੱਖਦੀ ਹੈ। ਜਿਹਨੂੰ ਸ਼ੂਗਰ ਹੈਗੀ ਹੈ, ਉਹ ਤੇ ਇਹਨੂੰ ਜ਼ਰੂਰ ਲਏ।